ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਮੈਂ ਜੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਸਤਲੁਜ ਯਮੁਨਾ ਲਿੰਕ ਯਾਨੀ SYL ਨਹਿਰ ਹੈ। ਇੱਕ ਦਹਾਕੇ ਤੋਂ ਇਸ ਨਹਿਰ ਦਾ ਵਿਵਾਦ ਚੱਲ ਰਿਹਾ ਹੈ। ਵਿਵਾਦ ਹਰਿਆਣੇ ਦੇ ਲਈ ਹੋ ਸਕਦਾ ਹੈ, ਪੰਜਾਬ ਦੇ ਲਈ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਇੰਨਾ ਪਾਣੀ ਨਹੀਂ ਹੈ ਕਿ ਉਹ ਅੱਗੇ ਹੋਰ ਆਪਣੇ ਗੁਆਂਢੀ ਸੂਬਿਆਂ ਨੂੰ ਦੇ ਸਕੇ। ਮੈਂ ਇਹ ਨਹਿਰ ਅੱਜ ਤੁਹਾਨੂੰ ਕਿਉਂ ਦਿਖਾ ਰਿਹਾ, ਇਸ ਤੇ ਵੀ ਜ਼ਰੂਰ ਆਊਂਗਾ। ਸਭ ਤੋਂ ਪਹਿਲਾਂ ਇੱਕ ਪੁਆਇੰਟ ਤੁਹਾਡੇ ਨਾਲ ਡਿਸਕਸ ਕਰਨ ਲੱਗਿਆ। ਇਹ ਉਹ ਨਹਿਰ ਹੈ ਜੋ ਅਮੂਮਨ ਵੈਸੇ ਤਾਂ ਚੱਲਦੀ ਨਹੀਂ ਹੈਗੀ, ਪਰ ਜਦੋਂ ਪੰਜਾਬ ਸੂਬੇ ਦੇ ਵਿੱਚ, ਮੇਰੇ ਸੂਬੇ ਦੇ ਵਿੱਚ ਵੋਟਾਂ ਆਉਣੀਆਂ, ਤਾਂ ਵੋਟਾਂ ਦੇ ਦਿਨਾਂ ਦੇ ਵਿੱਚ ਸਭ ਤੋਂ ਵੱਧ ਚੱਲਣ ਵਾਲੀ ਇਹ ਨਹਿਰ ਹੈ। ਜਦੋਂ ਚਾਹੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਵੋਟਾਂ ਹੋਣ, ਚਾਹੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਹੋਣ, ਚਾਹੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਹੋਣ ਜਾਂ ਹੋਰ ਕੋਈ ਸਿਆਸਤ ਕਰਨੀ ਹੋਵੇ, ਤਾਂ ਸਭ ਤੋਂ ਵੱਧ ਇਸ ਨਹਿਰ ਤੇ ਸਿਆਸਤ ਹੁੰਦੀ ਹੈ। ਇਹ ਉਹ ਨਹਿਰ ਹੈ ਜੋ ਵੋਟਾਂ ਦੇ ਦਿਨਾਂ ਦੇ ਵਿੱਚ ਸਭ ਤੋਂ ਵੱਧ ਵਗਦੀ ਹੈ। ਇਸ ਤੇ ਸਿਆਸਤ ਜ਼ਰੂਰ ਹੁੰਦੀ ਹੈ, ਪਰ ਇਸ ਦਾ ਕੋਈ ਹੱਲ ਨਹੀਂ ਕੱਢਿਆ ਜਾਂਦਾ। ਪਾਣੀ ਪੰਜਾਬ ਕੋਲ ਨਹੀਂ ਹੈਗਾ, ਕਿਉਂਕਿ ਪੰਜਾਬ ਦਾ ਆਪਣਾ ਪਾਣੀ ਹੈ ਜਿਹੜਾ ਲੈਵਲ ਹੈ, ਉਹ ਆਏ ਦਿਨ ਡਿੱਗਦਾ ਜਾ ਰਿਹਾ। ਲੀਡਰ ਇਸ ਤੇ ਸਿਆਸਤ ਜ਼ਰੂਰ ਕਰਦੇ ਨੇ, ਪਰ ਇਸ ਦਾ ਸਥਾਈ ਹੱਲ ਨਹੀਂ ਕੱਢਦੇ। ਤਾਂ SYL ਨਹਿਰ ਆ, ਤੁਸੀਂ ਦੇਖੋ, ਇਸ ਨਹਿਰ ਦੇ ਮੈਂ ਗਰਾਊਂਡ ਰਿਐਲਿਟੀ ਦਿਖਾ ਰਿਹਾ ਤੁਹਾਨੂੰ, ਹਾਲਾਤ ਕੀ ਨੇ। ਪਰ ਹੁਕਮਰਾਨ ਜਿਹੜੇ ਕੁਰਸੀ ਤੇ ਬੈਠੇ ਨੇ, ਹੁਣ 2027 ਆਉਣਾ, ਤਾਂ ਜਿਵੇਂ ਜਿਵੇਂ 2027 ਨਜ਼ਦੀਕ ਆਉਣਾ ਹੈ, ਤਾਂ ਤਮਾਮ ਪਾਰਟੀਆਂ ਦੇ ਆਗੂਆਂ ਨੇ ਇਸ SYL ਨਹਿਰ ਦੇ ਵਿੱਚ ਕੁੱਦਣਾ ਹੈ। ਮੈਂ ਇਹ ਕਿਉਂ ਕਹਿ ਰਿਹਾ? ਕਿਉਂਕਿ ਇਸ ਦੇ ਜ਼ਰੀਏ ਹੀ ਸਿਆਸਤ ਜਿਹੜੀ ਆ ਉਹ ਸ਼ੁਰੂ ਹੋਣੀ ਆ। ਪੰਜਾਬ ਅਤੇ ਹਰਿਆਣੇ ਦੀ ਸਿਆਸਤ ਦਾ ਕੇਂਦਰ ਬਿੰਦੂ ਆ ਜਿਹੜਾ, ਉਹ SYL ਨਹਿਰ ਹੈ। ਹਰਿਆਣੇ ਦੇ ਲੀਡਰ ਕਹਿੰਦੇ ਨੇ ਅਸੀਂ ਆਪਣੀਆਂ ਟੋਹ ਤੱਕ ਪਾਣੀ ਲੈ ਕੇ ਜਾਣਾ ਹੈ। ਪੰਜਾਬ ਦੇ ਸਿਆਸਤਦਾਨ ਕਹਿੰਦੇ ਨੇ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਦੇਣੀ। ਪਰ ਗਰਾਊਂਡ ਰਿਐਲਿਟੀ ਹੈ ਕਿ ਪੰਜਾਬ ਦੇ ਕੋਲ ਦੇਣ ਦੇ ਲਈ ਪਾਣੀ ਨਹੀਂ ਹੈਗਾ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਤੇ ਆਪਣੇ ਸਰੋਤ ਉਹਦਾ ਪਾਣੀ ਹੈ, ਤੇ ਪਾਣੀ ਦਾ ਪੱਧਰ ਲਗਾਤਾਰ ਪੰਜਾਬ ਦੇ ਵਿੱਚ ਡਿੱਗਦਾ ਜਾ ਰਿਹਾ। ਜਦੋਂ ਪਾਣੀ ਦਾ ਪੱਧਰ ਡਿੱਗ ਰਿਹਾ ਹੋਵੇ, ਜਦੋਂ ਆਪਣੇ ਕੁੱਜੇ ਦੇ ਵਿੱਚ ਪਾਣੀ ਘੱਟ ਹੋਵੇ, ਤਾਂ ਨਾਲ ਵਾਲੇ ਲੋਕਾਂ ਨੂੰ ਕਿਵੇਂ ਪਿਲਾਈਏ? ਇਹ ਬਹੁਤ ਵੱਡਾ ਇੱਕ ਸਵਾਲ ਖੜ੍ਹਾ ਹੋ ਜਾਂਦਾ ਹੈ। ਤਾਂ ਇਹ ਤਸਵੀਰ ਤੁਹਾਨੂੰ ਮੈਂ SYL ਨਹਿਰ ਦੀ ਦਿਖਾ ਰਿਹਾ। ਦੇਖੋ, ਇੱਕ ਵਾਰ ਫਿਰ ਦੱਸ ਦਿੰਦਾ ਆਪਣੇ ਦਰਸ਼ਕਾਂ ਨੂੰ, ਵੋਟਾਂ ਦੇ ਦਿਨਾਂ ਦੇ ਵਿੱਚ ਸਭ ਤੋਂ ਵੱਧ ਵਗਣ ਵਾਲੀ ਇਹ ਨਹਿਰ ਹੈ। ਸਭ ਤੋਂ, ਮੈਨੂੰ ਲੱਗਦਾ ਕੋਈ ਜਦੋਂ ਪੰਜਾਬ ਦੇ ਵਿੱਚ ਤੇ ਜਿੰਨੇ ਦਰਿਆ ਨੇ, ਚਾਹੇ ਸਤਲੁਜ ਹੋਵੇ, ਬਿਆਸ ਹੋਵੇ ਜਾਂ ਹੋਰ ਜਿੰਨੀਆਂ ਵੀ ਨਹਿਰਾਂ ਨੇ, ਮੈਨੂੰ ਲੱਗਦਾ ਉਹ ਇੰਨੀਆਂ ਨਹੀਂ ਵਗਦੀਆਂ ਹੋਣੀਆਂ, ਉਹ ਚੱਲਦੀਆਂ ਨੇ। ਇਹ ਖੜਕੇ ਵੀ ਜਿਸ ਦੇ ਵਿੱਚ ਕਦੇ ਪਾਣੀ ਨਹੀਂ ਆਇਆ, ਜੋ ਕਦੇ ਇੱਕ ਦਹਾਕੇ ਤੋਂ ਬੰਦ ਪਈ ਹੈ, ਪਰ ਸਿਆਸੀ ਦਿਨਾਂ ਦੇ ਵਿੱਚ ਇਸ ਨਹਿਰ ਦਾ ਪਾਰਾ, ਇਸ ਨਹਿਰ ਦਾ ਪਾਣੀ ਹੈ ਜਿਹੜਾ ਉਹ ਸਿਖਰਾਂ ਤੇ ਹੁੰਦਾ ਹੈ। ਲੋੜ ਹੈ ਇਸ ਤੇ ਸਿਆਸਤ ਨਾ ਕਰਨ ਦੀ, ਇਸ ਦਾ ਸਥਾਈ ਹੱਲ ਲੱਭਣ ਦੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜਰੂਰ ਸ਼ੇਅਰ ਕਰਿਓ। ਧੰਨਵਾਦ।